ਆਖੇ ਥੋੜ੍ਹੀ ਘਣੀ ਲੈ ਆਉਣੀ ਆ। ਇੱਕ ਤਾਂ ਬਾਈ ਪਿੰਡ ਦੇ ਵਿੱਚ ਦੋ ਬੰਦੇ ਸੀ।
ਅੱਛਾ ਜੀ।
ਇੱਕ ਤਾਂ ਬੰਦਾ ਪੈਸਾ ਛੱਡਦਾ ਨਹੀਂ ਸੀ ਕਿਸੇ ਕੋਲ, ਕੋਈ ਵੀ ਚੀਜ਼ ਆ ਛੱਡਦਾ ਨਹੀਂ ਸੀ।
ਠੀਕ ਹੈ ਜੀ।
ਤੇ ਇੱਕ ਬੰਦੇ ਦਾ ਰਿਕਾਰਡ ਸੀ, ਉਹ ਲਿਜਾ ਕੇ ਚੀਜ਼ ਦਿੰਦਾ ਨਹੀਂ ਸੀ। ਉਹ ਐਂ ਸੱਥ ਦੇ ਵਿੱਚ ਬੈਠੇ ਤੇ ਆਪ ਵਿੱਚ ਦੀ ਜਿੱਦ ਪਏ। ਉਹ ਕਹਿੰਦਾ ਕਿ ਬਈ ਜਿਹੜਾ ਛੱਡਦਾ ਨਹੀਂ ਸੀ, ਉਹ ਕਹਿੰਦਾ ਜਿਹੜਾ ਕਹਿੰਦਾ ਇਹ ਫਲਾਨਾ ਚੀਜ਼ ਨਹੀਂ ਦਿੰਦਾ, ਫਲਾਨਾ ਚੀਜ਼ ਨਹੀਂ ਦਿੰਦਾ, ਤੇ ਆਹਦਾ ਮੈਂ ਛੱਡਦਾ ਨਹੀਂ, ਕੋਈ ਰੱਖ ਕੇ ਦਿਖਾਵੇ। ਉਹ ਆਹਦਾ ਫਿਰ ਮੈਂ ਕਿਸੇ ਦੀ ਦਿੰਦਾ ਨਹੀਂ, ਕੋਈ ਜ਼ੋਰ ਲਾ ਲੇ ਜਿੰਨਾ ਮਰਜ਼ੀ।
ਠੀਕ ਹੈ।
ਮੈਂ ਦਿੰਦਾ ਨਹੀਂ। ਉਹ ਕਹਿੰਦਾ ਫਿਰ ਚੱਲ ਕਰ ਲਾ, ਆਪਦਾ ਕਰ ਲਾ। ਉਹਨੇ 5 ਰੁਪਈਏ ਦੇ ਦਿੱਤੇ। ਵੀ ਲੈ ਇੰਨੇ ਬੰਦੇ ਬੈਠੇ ਆ, ਚੱਕ 5 ਰੁਪਈਏ ਤੇ ਮੈਨੂੰ ਦੱਸ ਵੀ ਕਿੱਦਾਂ ਦੇਵੇਂਗਾ?
ਹਾਂ।
ਉਹ ਕਹਿੰਦਾ ਵੀ ਤੈਨੂੰ ਪੰਜਵੇਂ ਨੂੰ ਦੇ ਦੂੰ, ਚੌਥੇ ਪੰਜਵੇਂ ਨੂੰ ਦੇ ਦੂੰ, ਯਾਨੀ ਥੋੜ੍ਹੇ ਦਿਨਾਂ ਦਾ ਕਰਾਰ ਕਰ ਲਿਆ। ਥੋੜ੍ਹੇ ਦਿਨਾਂ ਦਾ ਕਰਾਰ ਕਰਿਆ ਤੇ ਭਾਈ ਉਹ ਤੇ ਚੱਲ ਭਾਈ ਆਇਆ ਕਰੇ ਉਹ, ਆਉਣਾ ਹੀ ਹੈ ਜਦੋਂ ਕਰਾਰ ਲੰਘ ਗਿਆ। ਆਇਆ ਕਰੇ, ਹਾਂ ਬਾਈ, ਉਹ ਬਾਈ ਸਵੇਰੇ ਸਵੇਰੇ ਬਈ ਆਥਣੇ ਆ ਜੀਂ। ਆਥਣੇ ਆਇਆ ਕਰੇ, ਬਈ ਨਹੀਂ ਤੜਕਿਓਂ ਦੇਊਂ ਸਵੇਰੇ। ਐਂ ਲਾਰੇ ਲਾਈ ਗਿਆ। ਉਹ ਆਉਣੋਂ ਨਹੀਂ ਹਟਿਆ, ਉਹਨੇ ਦਿੱਤੇ ਨਹੀਂ, ਲਾਰੇ ਲਾਈ ਗਿਆ, ਲਾਰੇ ਲਾਈ ਗਿਆ। ਇੱਕ ਦਿਨ ਫਿਰ ਉਹ ਤੜਕਿਓਂ ਫੇਰ ਆ ਗਿਆ। ਆ ਗਿਆ ਤੇ ਉਹ ਕਹਿੰਦਾ ਵੀ ਆਥਣੇ ਦੁਪਹਿਰੇ ਨੂੰ ਦੇ ਦੂੰ। ਉਹ ਕਿਹਦੀ ਮਾਂ ਦਾ ਉਹਨੇ ਗੇੜਾ ਖਾ ਕੇ ਫੇਰ ਮੁੜ ਆਇਆ। ਉਹ ਕਹਿੰਦਾ ਫੇਰ ਆ ਜੀਂ ਬਿੰਦ ਕੁ ਨੂੰ। ਉਹ ਫੇਰ ਆ ਜੇ, ਉਹ ਫੇਰ ਮੁੜ ਜੇ। ਅਖੀਰੀ ਜਦੋਂ ਮੁੜ ਗਿਆ ਕੇਰਾਂ, ਉਹ ਆਵਦੇ ਘਰਆਲੀ ਨੂੰ ਕਹਿੰਦਾ ਨਾ, ਆਹਦਾ ਤੂੰ ਇਉਂ ਕਹਿ ਦੀਂ, ਜਦੋਂ ਉਹਨੇ ਬਾਜ ਮਾਰੀ ਆ ਕੇ ਵੀ ਫਲਾਨਾ ਸਿਉਂ ਘਰੇ ਆ, ਪੈਸਿਆਂ ਨੂੰ ਹੀ ਆਉਣਾ ਉਹਨੇ, ਤੇ ਤੂੰ ਕਹਿ ਦੀਂ ਵੀ ਤਾਂ ਬਾਹਲਾ ਬਿਮਾਰ ਆ। ਹਾਂ ਵੀ ਚੰਗਾ। ਜਦੋਂ ਉਹ ਆਇਆ ਤੇ ਉਹ ਕਹਿੰਦੇ ਵੀ ਉਹ ਤਾਂ ਬਾਹਲਾ ਬਿਮਾਰ ਹੋ ਗਿਆ, ਉਹਦਾ ਬੇਹੋਸ਼ ਪਿਆ, ਤਾਪ ਚੜ੍ਹ ਗਿਆ, ਪਤਾ ਹੀ ਨਹੀਂ।
ਅੱਛਾ।
ਉਹਦਾ ਬੜੀ ਮਾੜੀ ਗੱਲ ਹੋਈ। ਚੱਲ ਕੋਈ ਨਹੀਂ, ਉਹ ਗੇੜਾ ਦੇ ਕੇ ਫੇਰ ਆ ਗਿਆ। ਆਹਦਾ ਕਿਉਂ, ਕੋਈ ਤਾਪ ਟੈਲਾ ਹੋਇਆ? ਉਹ ਕਹਿੰਦਾ ਤੂੰ ਕਹਿ ਦੇ ਅਜੇ ਤਾਂ ਉਵੇਂ ਹੀ ਆ। ਉਹ ਕਹਿੰਦੀ ਅਜੇ ਤਾਂ ਉਵੇਂ ਹੀ ਆ। ਉਹ ਕਹਿੰਦਾ ਚੱਲ ਕੋਈ ਨਹੀਂ, ਫੇਰ ਆਊਂਗਾ। ਫੇਰ ਮੁੜ ਗਿਆ। ਉਹ ਗੇੜਾ ਦੇ ਫੇਰ ਆ ਗਿਆ, ਕਿਉਂ ਕੋਈ ਪਿਆ ਫਰਕ? ਉਹ ਕਹਿੰਦਾ ਤੂੰ ਕਹਿ ਦੇ ਵੀ ਇਹ ਤਾਂ ਸਾਹ ਹੀ ਹਿੱਕ 'ਚ, ਸਾਹ ਹੀ ਹਿੱਕ 'ਚ ਰਹਿ ਗਏ।
ਹਾਂ।
ਉਹ ਕਹਿੰਦੇ ਵੀ ਇਹਦਾ ਸਾਹ ਹੀ ਹਿੱਕ 'ਚ ਰਹਿ ਗਏ। ਆਹਦਾ ਚੱਲ ਕੋਈ ਨਹੀਂ, ਫੇਰ ਆਉਣਾ ਮੈਂ, ਦਵਾਈ ਦਵਾਈ ਦਵਾਓ। ਫੇਰ ਗੇੜਾ ਦੇ ਕੇ ਜਦੋਂ ਆਇਆ, ਉਹ ਕਹਿੰਦਾ ਤੂੰ ਕਹਿ ਦੇ ਉਹਦਾ ਹੈਗਾ ਫਲਾਨਾ ਸਿਉਂ ਠੀਕ ਆ ਭਾਈ, ਹੁਣ ਫਰਕ ਆ ਕੁਛ? ਉਹਦਾ ਤੂੰ ਕਹਿ ਦੇ ਮਰ ਗਿਆ।
ਉਹ ਕਹਿੰਦੀ, ਜੀ ਉਹ ਤਾਂ ਮਰ ਗਿਆ। ਉਹ ਰੋਣ ਲੱਗ ਗਈ। ਆਂਹਦਾ, ਹਾਏ ਓਏ ਰੱਬਾ, ਜੁੰਡੀ ਦਾ ਯਾਰ ਸੀ, ਹੁਣ ਤਾਂ ਫਕਾ ਕੇ ਹੀ ਜਾਊਂ।
ਠੀਕ ਹੈ।
ਕੋਲੇ ਬਹਿ ਗਿਆ, ਕੋਲੇ ਬਹਿ ਗਿਆ ਤੇ ਉਹ ਬਈ ਕੁੜੀਆਂ ਕਾੜੀਆਂ ਸੱਦ ਲਈਆਂ ਤੇ ਪਿੰਡ ਦੇ ਵਿੱਚ ਸਾਰੇ ਹੋ ਗਿਆ ਤੇ ਉਹ ਹੌਲੀ ਕੁ ਦਿਨੇ ਜਾਵੇ ਵੀ ਤੂੰ 5 ਰੁਪਈਏ ਦੇ ਦੇ, ਤੈਨੂੰ ਜਾਣ ਦੇ, ਸਾਰੇ ਮਰ ਗਿਆ ਮਰ ਗਿਆ ਹੋ ਗਈ, ਹੁਣ ਤਾਂ ਬਾਲਣ ਸਿੱਟਣ ਲੱਗ ਗਏ, ਕੁੜੀਆਂ ਵੀ ਆ ਗਈਆਂ। ਉਹ ਕਹਿੰਦਾ, ਨਹੀਂ, ਮੈਂ ਦੇਣੇ ਨਹੀਂ, ਪੈਸੇ ਨਹੀਂ ਦੇਣੇ, ਜਿਉਂਦਾ ਮੱਚ ਜੂੰ, ਪਰ ਪੈਸੇ ਨਹੀਂ ਦੇਣੇ। ਚੱਲ ਜਦੋਂ ਭਾਈ ਹੌਲੀ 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 ਤਾਂ ਕਰ ਕਰਾ ਕੇ ਵੀ ਇਹ ਹੁਣ ਦਿਨ ਛਪਾ ਲਾ, ਹੋਰ ਨਾ ਹੋਵੇ ਦਿਨ ਛਪਾ ਲਈਏ। ਉਦੋਂ ਦਿਨ ਛਿਪੇ ਸ਼ਿਕਾਰ ਨਹੀਂ ਸੀ ਕਰਦੇ। ਜਦੋਂ ਦਿਨ ਛਿਪ, ਹੁਣ ਨਹੀਂ ਕਰਦੇ ਸ਼ਿਕਾਰ ਰਾਤ ਨੂੰ। ਤੇ ਜਦੋਂ ਦਿਨ ਛਪਾ ਲਿਆ ਜਾ ਰਹੇ ਤੇ ਉਹ ਕਹਿੰਦੇ ਵੀ ਹੁਣ ਵੀ ਮੁਰਦਾ ਤਾਂ ਘਰੇ ਨਹੀਂ ਰੱਖਣਾ, ਸ਼ਿਕਾਰ ਹੋਣਾ ਨਹੀਂ, ਚਲੋ ਫਿਰ ਸਿਵਿਆਂ 'ਚ ਲੈ ਚੱਲੋ।
ਅੱਛਾ ਜੀ।
ਸਿਵਿਆਂ 'ਚ ਲੈ ਗਏ, ਸਿਵਿਆਂ 'ਚ ਲਿਜਾ ਕੇ ਤੇ ਉਹ ਪਤਾ ਉਹਨੂੰ ਵੀ ਸੀ ਜਿਹਨੇ ਪੈਸੇ ਲੈਣੇ ਸੀ, ਵੀ ਸਾਲਾ ਰਾਤ ਨੂੰ ਉੱਠ ਕੇ ਘਰੇ ਆਊ। ਉਹ ਜਾ ਕੇ ਵੱਡੀ ਸਾਰੀ ਮਠੀ ਸੀ ਤੇ ਮਠੀ ਦੇ ਵਿੱਚ ਵੜ ਕੇ ਬਹਿ ਗਿਆ। ਬਹਿ ਗਿਆ ਤੇ ਚਾਰ ਚੋਰ ਆਏ। ਚਾਰ ਚੋਰ ਆਏ ਤੇ ਉਹ ਆਂਹਦੇ ਵੀ ਮੁਰਦਾ ਪਿਆ ਤੇ ਮੁਰਦੇ ਤੇ ਸੁੱਖੀ ਪੂਰੀ ਹੁੰਦੀ ਆ, ਤੇ ਆਪਾਂ ਸੁੱਖ ਨਾ ਸੁੱਖ ਲਈਏ। ਉਹ ਆਂਹਦੇ ਵੀ ਚੱਲ ਸੁੱਖ ਲਾ। ਜਦੋਂ ਉਹ ਇੱਕ ਕਹਿੰਦਾ, ਬਾਬਾ ਮੁਰਦੇ, ਮੈਂ ਤੇਰੇ ਮੂੰਹ 'ਚ ਖੰਡ ਪਾਵਾਂ, ਮੇਰਾ ਪੂਰਾ ਦਾਅ ਲੱਗ ਜੇ। ਦੂਜਾ ਆਂਹਦਾ, ਬਾਬਾ ਮੁਰਦੇ, ਮੈਂ ਤੇਰੇ ਮੂੰਹ 'ਚ ਰਿਉੜੀਆਂ ਪਾਵਾਂ, ਪੂਰਾ ਦਾਅ ਲੱਗ ਜੇ। ਤੀਜਾ ਆਂਹਦਾ, ਬਾਬਾ ਮੁਰਦੇ, ਤੇ ਮੈਂ ਤੇਰੇ ਮੂੰਹ 'ਚ ਜਾ ਕੇ ਮਿਸ਼ਰੀ ਪਾਵਾਂ, ਜੇ ਮੇਰਾ ਪੂਰਾ ਦਾਅ ਲੱਗ ਜੇ ਚੋਰੀ ਨੂੰ। ਚੌਥਾ ਆਂਹਦਾ, ਬਾਬਾ ਮੁਰਦੇ, ਮੈਂ ਤੇਰੇ ਦੰਦ ਭੰਨਾਂ, ਦੰਦ ਮੁਰਦੇ ਦੇ ਭੰਨੇ ਚੰਗੇ ਹੁੰਦੇ ਆ।
ਅੱਛਾ ਜੀ।
ਉਹ ਵੀ ਹੁਣ ਸੁਣੀ ਜਾਂਦਾ, ਉਹ ਵੀ ਸੁਣੀ ਜਾਂਦਾ, ਜਾਂ ਉਹਨੇ ਮਠੀ 'ਚ ਦੇਖ ਲਿਆ ਵੀ ਮਠੀ 'ਚ ਵੜ ਗਿਆ। ਉਹ ਉੱਥੇ ਛੱਪ ਲਿਆ ਪਿਆ ਵੀ ਮਠੀ 'ਚ ਵੜ ਗਿਆ ਸਾਲਾ, ਹੁਣ ਮੈਂ ਘਰੇ ਕਿਵੇਂ ਜਾਵਾਂ? ਤੇ ਉਹ ਦੇਖੀ ਜਾਂਦਾ ਵੀ ਘਰੇ ਜਾਊਗਾ। ਚੋਰਾਂ ਨੇ ਵੀ ਲੀੜਿਆਂ ਦੀ ਜਾ ਕੇ ਦੁਕਾਨ ਭੰਨ ਲਈ ਤੇ ਪੰਡਾਂ ਬੰਨ੍ਹ ਲਈਆਂ ਲੀੜਿਆਂ ਦੀਆਂ। ਬੰਨ੍ਹ ਕੇ ਪੰਡਾਂ ਤੇ ਉੱਥੇ ਆ ਕੇ ਆਏ ਵੀ ਬਾਬੇ ਮੁਰਦੇ ਨੇ ਤਾਂ ਆਪਣੇ ਬਹਿ ਜਾ ਬਹਿ ਜਾ ਕਰਾਤੀ, ਬਹੁਤ ਦਾਅ ਲੱਗਿਆ, ਆਪਾਂ ਇਉਂ ਕਰੀਏ, ਹੁਣ ਇਹਦੀ ਸੁੱਖ ਦੇਈਏ। ਉਹਨੇ ਭਾਈ ਖੰਡ ਪਾ ਤੀ, ਖੰਡ ਵੀ ਲੰਘਾ ਗਿਆ। ਉਹਨੇ ਰਿਉੜੀਆਂ ਜਿਹੀਆਂ ਲਾਈਆਂ ਮੂੰਹ ਨੂੰ, ਉਹ ਵੀ ਚੱਬ ਗਿਆ। ਮਿਸ਼ਰੀ ਪਾਈ, ਉਹ ਵੀ ਲੰਘਾ ਗਿਆ। ਉਹ ਮੁਰਦੇ ਵਾਲਾ ਕਹਿੰਦਾ, ਹੁਣ ਮੇਰਾ ਵਾਰੀ ਤੇ ਮੈਂ ਵੀ ਦੰਦ ਭੰਨ ਦਿਆਂ। ਜਦੋਂ ਕਿਸੇ ਦਾ ਦੰਦ ਭੰਨਦੇ ਆ ਤੇ ਥੌੜੀ ਲੈ ਕੇ ਹੋਇਆ ਨੇੜੇ, ਆਂਹਦਾ, ਭੰਨ ਤਾਂ ਦੇ ਪਰ ਭੰਨੀਂ ਹੌਲੀ। ਉਹ ਡਰ ਗਏ। ਅੱਛਾ। ਆਂਹਦੇ ਮੁਰਦਾ ਬੋਲ ਪਿਆ ਓਏ, ਜਦੋਂ ਮੈਂ ਕਿਹਾ ਮੁਰਦਾ ਬੋਲ ਪਿਆ, ਭੈਣ ਦੇਣੀ, ਉਹ ਡਰੇ। ਤੇ ਉਹ ਜਿਹੜਾ ਮਠੀ ਵਾਲਾ ਸੀ, ਉਹਦਾ ਹੋਈ ਕਹੇ ਮੈਂ ਵੀ ਆ ਗਿਆ, ਮਠੀ ਚੋਂ ਨਿਕਲਿਆ।
ਚੋਰਾਂ ਦੇ ਬਣਦੀ ਭਾਅ ਦੀ। ਚੋਰ ਸਭ ਕੁਝ ਛੱਡ ਕੇ ਭੱਜ ਗਏ।
ਠੀਕ ਹੈ।
ਜਦੋਂ ਭੱਜ ਗਏ ਤੇ ਹੋ ਗਏ ਇਕੱਠੇ ਦੋਨੇ। ਲੈ ਵੀ ਗੱਲ ਸੁਣ ਲਾ, ਚੋਰ ਤਾਂ ਗਏ ਭੱਜ, ਤੇ ਹੁਣ ਆਪਣਾ ਸਮਾਨ ਇਹ ਅੱਧੋ ਅੱਧੀ ਕਰ ਲਾ। ਉਹਨੇ ਵੀ ਠੀਕ ਆ। ਉਹ ਇੱਕ ਉੱਧਰ ਵੰਡ ਲੈਣੇ, ਇੱਕ ਉੱਧਰ ਵੰਡਣੇ, ਉੱਧਰ ਵੰਡਣੇ, ਉੱਧਰ। ਅਖੀਰ ਤੇ ਇੱਕ ਪੱਗ ਰਹਿ ਗਈ। ਜਦੋਂ ਪੱਗ ਰਹਿ ਗਈ, ਉਹ ਜਿਹਨੇ 5 ਰੁਪਈਏ ਲਏ ਸੀ, ਉਹਦਾ ਕਹੇ ਵਿਚਾਲਿਓਂ ਪਾੜਨੀ ਆ, ਵੀ ਸਾਰੀ ਨਹੀਂ ਦੇਣੀ ਤੈਨੂੰ ਮੈਂ। ਉਹ ਕਹੇ ਤੂੰ ਇਉਂ ਕਰ ਵੀ ਨਾਲੇ ਤਾਂ ਮੇਰੀ ਹਿੰਡ ਰਹਿ ਜੂ ਵੀ ਮੈਂ ਪੰਜ ਛੱਡੇ ਨਹੀਂ, ਤੇ ਤੈਨੂੰ ਇਉਂ ਹੋ ਜੂ ਮੈਂ ਕੋਲੋਂ ਦਿੱਤੇ ਨਹੀਂ, ਬਈ ਉਹਨਾਂ ਪੰਜਾਂ 'ਚ ਮੈਨੂੰ ਤੂੰ ਪੱਗ ਦੇ ਦੇ। ਉਹਨੇ ਫਿਰ ਉਹਨਾਂ ਪੰਜਾਂ ਦੇ ਵਿੱਚ ਉਹ ਪੱਗ ਦਿੱਤੀ, ਪੈਸੇ ਨਹੀਂ ਮੋੜੇ।
ਦੋਨਾਂ ਦੀ ਹਿੰਡ ਰਹਿ ਗਈ।
ਹਾਂ।